ਇੱਕ ਬੜੀ ਵੱਡੀ ਗੱਲ ਹੈ, ਬੜੀ ਵੱਡੀ ਨਿਊਜ਼ ਹੈ। ਮੈਨੂੰ ਤਾਂ ਬੜੀ ਖੁਸ਼ੀ ਹੈ ਕਿ Bhadru Film Production ਵੱਲੋਂ ਜਿੰਨੇ ਵੀ ਪਾਤਸ਼ਾਹਾਂ ਦੀਆਂ ਜੰਗਾਂ ਨੇ, ਉਹਨਾਂ ਉੱਤੇ ਡਾਕੂਮੈਂਟਰੀ ਬਣਾਉਣ ਦੀ ਇਜਾਜ਼ਤ ਐਸ ਜੀ ਪੀ ਸੀ ਨੇ ਦੇ ਦਿੱਤੀ ਹੈ। ਮੈਂ ਸਮਝਦਾ ਬਹੁਤ ਵੱਡਾ ਉਪਰਾਲਾ ਐਸ ਜੀ ਪੀ ਸੀ ਨੇ ਕੀਤਾ ਕਿ ਸਾਡੇ ਗੁਰੂ ਸਾਹਿਬਾਨ ਦੀਆਂ ਜਿੰਨੀਆਂ ਜੰਗਾਂ ਨੇ, ਉਹ ਜੰਗਾਂ ਕਿਉਂ ਹੋਈਆਂ, ਕਿਸ ਤਰ੍ਹਾਂ ਲੜੀਆਂ ਗਈਆਂ, ਉਹਦੇ ਪਿੱਛੇ ਕੀ ਕਾਰਨ ਸੀਗੇ, ਇਹ ਸਾਰਾ ਕੁਛ ਇਸ ਡਾਕੂਮੈਂਟਰੀ ਦੇ ਵਿੱਚ ਆਊਗਾ। ਔਰ ਮੈਂ ਸਮਝਦਾ ਇਹੋ ਜਿਹੇ ਅਨੇਕ ਕੰਮ ਹੋਣੇ ਚਾਹੀਦੇ ਆ, ਜਿਵੇਂ ਸ਼ੇਰਾਂ ਦੀ ਕੌਮ ਪੰਜਾਬੀ ਫਿਲਮ ਦੀ ਸ਼ੂਟਿੰਗ ਸ਼ੁਰੂ ਹੋਣ ਵਾਲੀ ਹੈ ਨਵੰਬਰ, ਦਸੰਬਰ, ਜਨਵਰੀ ਦੇ ਵਿੱਚ। ਗਿੱਪੀ ਗਰੇਵਾਲ ਨੇ ਉਪਰਾਲਾ ਚੱਕਿਆ, ਬਹੁਤ ਵੱਡਾ ਕੰਮ ਸਿੱਖ ਕੌਮ ਵਾਸਤੇ ਕੀਤਾ ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਨੂੰ ਬੜੀ ਖੁਸ਼ੀ ਹੋਈ ਹੈ। ਮੇਰੇ ਲਈ ਕੋਈ ਵੀ ਸੇਵਾ ਹੋਵੇ ਕਿਸੇ ਕਿਸਮ ਦੀ, ਮੈਂ ਹਮੇਸ਼ਾ ਹਾਜ਼ਰ ਹਾਂ। ਆਪਣੀ ਕੌਮ ਦਾ, ਆਪਣੇ ਸਿੱਖ ਕੌਮ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਸਾਰੀ ਦੁਨੀਆ ਦਾ ਭਲਾ ਜਿਹੜਾ ਹੈ ਇਸੇ 'ਚ ਹੀ ਹੋਊਗਾ ਕਿ ਉਹ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਜੰਗਾਂ ਕਿਉਂ ਲੜੀਆਂ ਸੀ, ਕੀ ਕਾਰਨ ਸੀ, ਕਿਹਦੇ ਪਿੱਛੇ ਲੜੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।